ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਲੋਕਾਂ ਨੂੰ ਗੁੱਸਾ ਬੜੀ ਜਲਦੀ ਆਉਂਦਾ, ਮਾੜੀ ਮਾੜੀ ਗੱਲ ਤੋਂ ਗੁੱਸਾ ਆਉਣ ਲੱਗ ਜਾਂਦਾ ਤੇ ਇਹੋ ਜਿਹੇ ਗੁੱਸੇ ਦੇ ਵਿੱਚ ਕਈ ਵਾਰ ਅਜਿਹੇ ਬੋਲ ਬੋਲ ਦਿੰਦੇ ਜਿਨ੍ਹਾਂ ਦਾ ਬਾਅਦ ਵਿੱਚ ਉਹਨਾਂ ਨੂੰ ਪਛਤਾਵਾ ਬੜਾ ਹੁੰਦਾ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਆ, ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਵੀਡੀਓ 'ਚ ਤੁਹਾਨੂੰ ਸਭ ਕੁਝ ਪਤਾ ਲੱਗੇਗਾ ਤੇ ਗੁੱਸੇ ਨੂੰ ਕਿਵੇਂ ਕੰਟਰੋਲ ਕਰਨਾ, ਇਹ ਵੀ ਤੁਹਾਨੂੰ ਸਾਰਾ ਕੁਝ ਸਿੱਖਣ ਲਈ ਇਸ ਵੀਡੀਓ ਵਿੱਚ ਜਰੂਰ ਮਿਲੇਗਾ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਬੱਚੀ 10 ਕੁ ਸਾਲ ਦੀ ਜਿਸ ਦੀ ਉਮਰ ਹੁੰਦੀ ਆ, ਆਪਣੇ ਮਾਂ-ਬਾਪ ਦੇ ਨਾਲ ਰਹਿੰਦੀ ਆ, ਪਰ ਉਹ ਬੱਚੀ ਨੂੰ ਮਾੜੀ ਮਾੜੀ ਗੱਲ ਤੋਂ, ਨਿੱਕੀ ਨਿੱਕੀ ਗੱਲ ਤੋਂ ਗੁੱਸਾ ਬੜਾ ਆਉਂਦਾ ਹੁੰਦਾ, ਜਿਸ ਗੁੱਸੇ ਤੋਂ ਉਸਦੇ ਘਰ ਦੇ ਮਾਂ-ਬਾਪ ਬਹੁਤ ਹੀ ਪਰੇਸ਼ਾਨ ਹੁੰਦੇ ਆ ਤੇ ਨੌਬਤ ਇੱਥੋਂ ਤੱਕ ਆ ਜਾਂਦੀ ਆ, ਹਾਲਾਤ ਇਹ ਬਣ ਜਾਂਦੇ ਨੇ ਕਿ ਉਹ ਬੱਚੀ ਗੁੱਸੇ ਵਿੱਚ ਕਈ ਵਾਰ ਘਰ ਦੀਆਂ ਬਹੁਤ ਕੀਮਤੀ ਚੀਜ਼ਾਂ ਨੂੰ ਵੀ ਭੰਨ ਦਿੰਦੀ ਹੈ, ਕੀਮਤੀ ਚੀਜ਼ਾਂ ਵੀ ਸਿੱਟ ਦਿੰਦੀ ਆ। ਤੇ ਉਸਦੇ ਮਾਂ-ਬਾਪ ਬਹੁਤ ਉਸ ਨੂੰ ਸਮਝਾਉਂਦੇ ਆ, ਪਰ ਉਸ ਬੱਚੀ ਤੇ ਕਿਸੇ ਚੀਜ਼ ਦਾ ਕੋਈ ਵੀ ਅਸਰ ਨਹੀਂ ਹੁੰਦਾ ਤੇ ਉਹ ਆਪਣੇ ਗੁੱਸੇ ਨੂੰ ਕੰਟਰੋਲ ਕਰਨ ਦੇ ਵਿੱਚ ਅਸਮਰੱਥ ਰਹਿੰਦੀ ਆ। ਤੇ ਉਹਨਾਂ ਦੇ ਮਾਂ-ਬਾਪ ਸੋਚਦੇ ਨੇ ਕਿ ਹੁਣ ਜਿਸ ਘਰ ਵਿੱਚ, ਕਿਉਂਕਿ ਗੁਆਂਢ ਦੇ ਘਰ ਹੀ ਵਿੱਚ ਬੱਚੀ ਟਿਊਸ਼ਨ ਤੇ ਜਾਂਦੀ ਹੁੰਦੀ ਹੈ ਟਿਊਸ਼ਨ ਪੜ੍ਹਨ ਦੇ ਲਈ, ਉਸ ਦੇ ਮਾਂ-ਬਾਪ ਇਹ ਸੋਚਦੇ ਨੇ ਕਿ ਆਪਾਂ ਗੁਆਂਢ ਵਾਲੀ ਟਿਊਸ਼ਨ ਟੀਚਰ ਨੂੰ ਹੀ ਕਹਿ ਕੇ ਦੇਖ ਲੈਂਦੇ ਹਾਂ, ਕੀ ਪਤਾ ਉਸ ਦੀ ਕਹੀ ਗੱਲ ਹੀ ਕੋਈ ਇਹ ਸਮਝ ਜਾਵੇ। ਤਾਂ ਉਸ ਦੇ ਮਾਂ-ਬਾਪ ਇੱਕ ਦਿਨ ਉਸ ਟੀਚਰ ਨੂੰ, ਉਸ ਦੀ ਟਿਊਸ਼ਨ ਟੀਚਰ ਨੂੰ ਕਹਿੰਦੇ ਆ ਕਿ ਇਸ ਨੂੰ ਗੁੱਸਾ ਬਹੁਤ ਆਉਂਦਾ, ਕਿ ਅਸੀਂ ਤਾਂ ਬਹੁਤ ਅੱਕੇ ਪਏ ਆ ਤੇ ਇਸ ਦਾ ਕੀ ਕਰੀਏ, ਸਾਨੂੰ ਕੁਝ ਸਮਝ ਨਹੀਂ ਆਉਂਦਾ। ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਇਸ ਦੇ ਗੁੱਸੇ ਦਾ ਕੋਈ ਹੱਲ ਹੀ ਕਰ ਲਓ, ਇਸ ਨੂੰ ਸਮਝਾ ਕੇ ਦੇਖ ਲਓ। ਤਾਂ ਉਹ ਟਿਊਸ਼ਨ ਟੀਚਰ ਬੜੀ ਸਮਝਦਾਰ ਹੁੰਦੀ ਆ, ਕਿਉਂਕਿ ਟੀਚਰਾਂ ਦੇ ਕੋਲੇ ਐਕਸਪੀਰੀਅੰਸ ਬਹੁਤ ਜ਼ਿਆਦਾ ਹੁੰਦਾ ਬੱਚਿਆਂ ਦੇ ਲਈ, ਕਿਉਂਕਿ ਕਿੰਨੇ ਜ਼ਿਆਦਾ ਬੱਚੇ ਨੂੰ ਕੰਟਰੋਲ ਕਰਨਾ ਹੁੰਦਾ, ਉਸ ਕਰਕੇ ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਬੱਚੇ ਨੂੰ ਕਿਵੇਂ ਕੰਟਰੋਲ ਕੀਤਾ ਜਾਂਦਾ। ਤਾਂ ਉਹ ਟੀਚਰ ਕਹਿੰਦੀ ਕਿ ਠੀਕ ਆ ਜੀ, ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲਾਂਗੀ, ਤੁਸੀਂ ਚਿੰਤਾ ਨਾ ਕਰੋ। ਤੇ ਉਹ ਟਿਊਸ਼ਨ ਟੀਚਰ ਜਿਹੜੀ ਹੁੰਦੀ ਆ, ਜਦੋਂ ਬੱਚੀ ਉਸਦੇ ਕੋਲ ਪੜ੍ਹਨ ਦੇ ਲਈ ਆਉਂਦੀ ਆ ਤਾਂ ਉਹ ਬੱਚੀ ਨੂੰ ਕਹਿੰਦੀ ਕਿ ਅੱਜ ਆਪਾਂ ਪੜ੍ਹਨਾ ਨਹੀਂ। ਜਦੋਂ ਬੱਚੀ ਨੂੰ ਕਹਿੰਦੀ ਕਿ ਅੱਜ ਆਪਾਂ ਪੜ੍ਹਾਈ ਨਹੀਂ ਕਰਨੀ ਟੀਚਰ, ਤਾਂ ਬੱਚੀ ਬੜੀ ਖੁਸ਼ ਹੁੰਦੀ ਹੈ ਕਿ ਅੱਜ ਤਾਂ ਨਜ਼ਾਰੇ ਆ। ਜਿਵੇਂ ਬੱਚਿਆਂ ਨੂੰ ਹੁੰਦਾ ਹੀ ਹੈ, ਜਦੋਂ ਮੰਨ ਲਓ ਆਪ ਟੀਚਰ ਕਹਿੰਦਾ ਜਾਂ ਆਪਾਂ ਘਰ ਦੇ ਕਹਿੰਦੇ ਵੀ ਅੱਜ ਪੜ੍ਹਨਾ, ਪੜ੍ਹਾਈ ਕਰਨ ਦੀ ਲੋੜ ਨਹੀਂ, ਤਾਂ ਬੱਚੀ ਬੜੀ ਖੁਸ਼ ਹੁੰਦੀ ਆ। ਤੇ ਉਹ ਟਿਊਸ਼ਨ ਟੀਚਰ ਕਹਿੰਦੀ ਕਿ ਅੱਜ ਆਪਾਂ ਇੱਕ ਗੇਮ, ਤੁਹਾਨੂੰ ਗੇਮ ਤੈਨੂੰ ਸਿਖਾਉਣੀ ਆ ਤੇ ਉਹ ਗੇਮ ਦੇ ਵਿੱਚ ਜਿੱਦਣ ਤੂੰ ਜਿੱਤ ਗਈ, ਉਦਣ ਤੈਨੂੰ ਬਹੁਤ ਵਧੀਆ ਪ੍ਰਾਈਜ਼ ਦਊਂਗੀ ਮੈਂ, ਬਹੁਤ ਵਧੀਆ ਗਿਫਟ ਦਊਂ। ਉਹ ਬੱਚੀ ਵੀ ਖੁਸ਼ ਹੁੰਦੀ ਹੈ ਕਿ ਮੈਨੂੰ ਗਿਫਟ ਮਿਲੇਗਾ, ਮੈਨੂੰ ਪ੍ਰਾਈਜ਼ ਮਿਲੇਗਾ, ਤੇ ਕਹਿੰਦੀ, ਟੀਚਰ ਦੱਸੋ ਕਿ ਮੈਡਮ ਮੈਂ ਕਿਹੜੀ ਗੇਮ ਆ, ਕੀ ਕਰਨਾ? ਤਾਂ ਉਹ ਮੈਡਮ ਉਸ ਬੱਚੀ ਨੂੰ ਛੋਟੀਆਂ-ਛੋਟੀਆਂ ਮੇਖਾਂ ਦੀ ਡੱਬੀ ਦੇ ਦਿੰਦੀ ਹੈ ਇੱਕ, ਤੇ ਨਾਲ ਛੋਟੀ ਜਿਹੀ ਹਥੌੜੀ ਫੜਾ ਦਿੰਦੀ ਹੈ। ਕਹਿੰਦੀ ਕਿ ਜਦੋਂ ਵੀ ਤੈਨੂੰ ਗੁੱਸਾ ਆਏਗਾ ਤਾਂ ਤੂੰ ਆਪਣੇ ਕਮਰੇ ਦੇ ਵਿੱਚੋਂ ਬਾਹਰ ਜਾ ਕੇ ਘਰ ਦੇ ਬਾਹਰ ਜਿਹੜੀ ਕੰਧ ਆ, ਉਹ ਕੰਧ ਦੇ ਉੱਪਰ ਇੱਕ ਮੇਖ ਗੱਡ ਦੇਣੀ ਆ। ਭਾਵੇਂ ਤੇਤੋਂ ਥੋੜੀ ਜਿਹੀ ਗੱਡੀ ਜਾਵੇ, ਕਿਸੇ ਤੋਂ ਗਡਵਾ ਲਈਂ ਨਾਲ ਲਿਜਾ ਕੇ, ਤੂੰ ਇੱਕ ਮੇਖ ਜ਼ਰੂਰ ਗੱਡਣੀ ਆ। ਉਹ ਕਹਿੰਦੀ, ਠੀਕ ਆ ਮੈਡਮ। ਤੇ ਉਹ ਬੱਚੀ ਉਦਾਂ ਹੀ ਕਰਦੀ ਆ। ਜਦੋਂ ਘਰੇ ਜਾਂਦੀ ਆ ਤਾਂ ਉਸ ਨੂੰ ਗੁੱਸਾ ਬਹੁਤ ਆਇਆ ਹੁੰਦਾ, ਹੁਣ ਪਹਿਲਾ ਦਿਨ ਹੁੰਦਾ, ਗੁੱਸਾ ਤਾਂ ਉਸਦਾ ਬਹੁਤ ਜ਼ਿਆਦਾ ਹੁੰਦਾ। ਤਾਂ ਪਹਿਲੇ ਦਿਨ ਹੀ 10 ਮੇਖਾਂ ਉਹਨਾਂ ਦੇ ਘਰ ਦੀ ਬਾਹਰ ਕੰਧ ਤੇ ਲੱਗ ਜਾਂਦੀਆਂ।
ਤੇ ਦੂਜੇ ਦਿਨ ਜਦੋਂ ਫਿਰ ਗੁੱਸਾ ਆਉਂਦਾ, ਫਿਰ ਮੇਖਾਂ ਲਾਉਣ ਜਾਂਦੀ ਆ। ਉਹ ਬੱਚੀ ਹੁਣ ਦਿਮਾਗ ਤੋਂ ਕੰਮ ਲੈਂਦੀ ਹੈ ਕਿ ਜਿੰਨੇ ਟਾਈਮ ਦੇ ਵਿੱਚ ਮੈਂ ਮੇਖ ਬਾਹਰ ਜਾ ਕੇ ਕੰਧ ਤੇ ਲਾ ਕੇ ਆਉਂਦੀ ਹਾਂ ਜਾਂ ਕਿਸੇ ਤੋਂ ਵੀ ਲਵਾਉਂਦੀ ਹਾਂ, ਜੇ ਮੈਂ ਉਹੀ ਕੰਮ ਆਪਦੇ ਗੁੱਸੇ ਨੂੰ ਹੀ ਕੰਟਰੋਲ ਕਰ ਲਵਾਂ, ਆਪਦੇ ਗੁੱਸੇ ਤੇ ਹੀ ਕੰਟਰੋਲ ਕਰ ਲਾਂ, ਤਾਂ ਮੈਨੂੰ ਇਹ ਨੌਬਤ ਹੀ ਨਹੀਂ ਆਉਣੀ, ਇਹ ਕੰਮ ਕਰਨਾ ਵੀ ਬਚਤ ਹੋ ਜੂ ਮੇਰੀ। ਉਹ ਸਮਝਦਾਰੀ ਤੋਂ ਕੰਮ ਲੈਂਦੀ ਆ ਤੇ ਆਪਦੇ ਗੁੱਸੇ ਤੇ ਕੰਟਰੋਲ ਕਰਦੀ ਆ। ਹੁਣ ਹੌਲੀ ਹੌਲੀ ਉਹ ਮੇਖਾਂ ਦੀ ਜਿਹੜੀ ਗਿਣਤੀ ਹੈ ਘਟਦੀ ਜਾਂਦੀ ਆ। ਉਹ ਬੱਚੀ ਮਤਲਬ ਹਰ ਰੋਜ਼ ਘੱਟ ਮੇਖਾਂ ਲਾਉਂਦੀ ਹੈ ਤੇ ਇੱਕ ਦਿਨ ਅਜਿਹਾ ਆ ਜਾਂਦਾ ਕਿ ਬੱਚੀ ਨੂੰ ਗੁੱਸਾ ਬਿਲਕੁਲ ਹੀ ਨਹੀਂ ਆਉਂਦਾ ਤੇ ਘਰ ਦੇ ਬਾਹਰ ਕੋਈ ਵੀ ਮੇਖ ਨਹੀਂ ਲਾਉਂਦੀ। ਤੇ ਉਹ ਟਿਊਸ਼ਨ ਟੀਚਰ ਕੋਲ ਜਾਂਦੀ ਹੈ ਕਿ ਮੈਡਮ, ਮੈਂ ਅੱਜ ਘਰ ਦੇ ਬਾਹਰ ਕੋਈ ਵੀ ਮੇਖ ਨਹੀਂ ਲਾਈ ਕਿਉਂਕਿ ਮੈਨੂੰ ਅੱਜ ਗੁੱਸਾ ਹੀ ਨਹੀਂ ਆਇਆ ਬਿਲਕੁਲ ਵੀ। ਤਾਂ ਉਹ ਮੈਡਮ ਬਹੁਤ ਹੀ ਉਹਨੂੰ ਸ਼ਾਬਾਸ਼ ਵੀ ਦਿੰਦੀ ਆ ਕਿ ਸ਼ਾਬਾਸ਼, ਤੂੰ ਬਹੁਤ ਵਧੀਆ ਕੰਮ ਕੀਤਾ ਜਿਹੜਾ ਤੈਨੂੰ ਅੱਜ ਗੁੱਸਾ ਨਹੀਂ ਆਇਆ, ਪਰ ਗੇਮ ਹਲੇ ਤੱਕ ਬੇਟਾ ਇੱਥੇ ਖਤਮ ਨਹੀਂ ਹੋਈ, ਆਪਣੀ ਗੇਮ ਹਲੇ ਲੰਮੀ ਚੱਲੂਗੀ। ਉਹ ਕਹਿੰਦੀ, ਮੈਡਮ, ਹੁਣ ਮੈਨੂੰ ਕੀ ਕਰਨਾ ਪਏਗਾ? ਤਾਂ ਮੈਡਮ ਕਹਿੰਦੀ ਕਿ ਜਿਸ ਦਿਨ ਤੈਨੂੰ ਗੁੱਸਾ ਨਾ ਆਇਆ, ਉਸ ਦਿਨ ਤੂੰ ਇੱਕ ਮੇਖ ਹੀ ਉੱਥੋਂ ਕੱਢਣੀ ਆ, ਕੱਢ ਕੇ ਬਾਹਰ ਰੱਖ ਦੇਣੀ ਆ। ਉਹ ਕਹਿੰਦੀ, ਠੀਕ ਆ ਜੀ। ਹੁਣ ਗੁੱਸਾ ਘੱਟ ਆਉਂਦਾ ਹੁੰਦਾ ਬੱਚੀ ਨੂੰ ਤੇ ਉਹ ਮੇਖਾਂ ਕੱਢਣ ਨੂੰ ਟਾਈਮ ਵੱਧ ਲੱਗ ਜਾਂਦਾ। ਇੱਕ ਮਹੀਨੇ ਦੇ ਕਰੀਬ ਉਸ ਮੇਖਾਂ ਕੱਢਣ ਨੂੰ ਟਾਈਮ ਲੱਗ ਜਾਂਦਾ। ਤੇ ਜਿੱਦਣ ਸਾਰੀਆਂ ਮੇਖਾਂ ਨਿਕਲ ਜਾਂਦੀਆਂ, ਬੱਚੀ ਨੂੰ ਬੜਾ ਚਾਅ ਹੁੰਦਾ ਕਿ ਅੱਜ ਮੈਨੂੰ ਗਿਫਟ ਮਿਲੇਗਾ, ਪ੍ਰਾਈਜ਼ ਮਿਲੇਗਾ। ਉਹ ਟੀਚਰ ਨੂੰ ਜਾ ਕੇ ਕਹਿੰਦੀ ਕਿ ਅੱਜ ਮੈਂ ਸਾਰੀਆਂ ਮੇਖਾਂ ਮੈਡਮ ਕੱਢ ਦਿੱਤੀਆਂ ਤੇ ਮੈਨੂੰ ਬਿਲਕੁਲ ਵੀ ਗੁੱਸਾ ਨਹੀਂ ਆਉਂਦਾ। ਤੇ ਮੈਡਮ ਉਸ ਨੂੰ ਦੇਖ ਕੇ ਸ਼ਾਬਾਸ਼ ਵੀ ਦਿੰਦੀ ਹੈ ਤੇ ਉਸ ਨੂੰ ਇੱਕ ਚਾਕਲੇਟ, ਉਸ ਦੀ ਮਨਪਸੰਦੀਦਾ ਚਾਕਲੇਟ ਗਿਫਟ ਕਰ ਦਿੰਦੀ ਹੈ। ਬੱਚੀ ਨੂੰ ਬੜਾ ਹੀ ਚਾਅ ਹੁੰਦਾ ਤੇ ਮੈਡਮ ਉਸ ਕੰਧ ਦੇ ਕੋਲ ਜਾ ਕੇ ਉਸ ਬੱਚੀ ਨੂੰ ਦੇਖਦੀ ਹੈ ਤੇ ਕੰਧ ਨੂੰ ਦੇਖਦੀ ਆ ਤੇ ਕਹਿੰਦੀ ਕਿ ਬੇਟਾ, ਹੁਣ ਤੂੰ ਇਹ ਦੇਖ ਕਿ ਇਸ ਕੰਧ ਵਿੱਚ ਕੁਝ ਰਹਿ ਤਾਂ ਨਹੀਂ ਗਿਆ। ਉਹ ਬੱਚੀ ਕਹਿੰਦੀ ਵੀ ਨਹੀਂ ਮੈਡਮ, ਮੈਂ ਤਾਂ ਸਾਰੀਆਂ ਮੇਖਾਂ ਦੇਖੋ ਕੱਢ ਦਿੱਤੀਆਂ, ਇਸ ਵਿੱਚ ਕੋਈ ਕੁਝ ਨਹੀਂ ਰਿਹਾ। ਮੈਡਮ ਕਹਿੰਦੀ, ਫਿਰ ਵੀ ਬੇਟਾ, ਤੂੰ ਇੱਕ ਵਾਰ ਧਿਆਨ ਨਾਲ ਚੈੱਕ ਕਰ, ਇੱਥੇ ਕੋਈ ਚੀਜ਼ ਰਹਿ ਨਾ ਗਈ ਹੋਵੇ। ਬੱਚੀ ਜਦੋਂ ਬੜੇ ਹੀ ਗੌਰ ਦੇ ਨਾਲ ਕੰਧ ਵੱਲ ਦੇਖਦੀ ਆ ਤੇ ਜਿਹੜੀਆਂ ਉਹਨੇ ਮੇਖਾਂ ਲਾਈਆਂ ਹੁੰਦੀਆਂ, ਮੇਖਾਂ ਗੱਡੀਆਂ ਹੁੰਦੀਆਂ, ਉਹ ਮੇਖਾਂ ਦੇ ਨਿਸ਼ਾਨ ਰਹਿ ਜਾਂਦੇ ਆ। ਉਹ ਜਦੋਂ ਮੈਡਮ ਨੂੰ ਕਹਿੰਦੀ ਕਿ ਮੈਡਮ, ਇੱਥੇ ਮੇਖਾਂ ਦੀ ਜਿਹੜੀਆਂ ਮੈਂ ਲਾਈਆਂ ਸੀ, ਉਹਦੇ ਨਿਸ਼ਾਨ ਬਚੇ ਹੋਏ ਆ। ਤਾਂ ਉਹ ਜਿਹੜੀ ਟੀਚਰ ਹੁੰਦੀ ਆ, ਟਿਊਸ਼ਨ ਟੀਚਰ, ਉਹ ਬੱਚੀ ਨੂੰ ਕਹਿੰਦੀ ਆ ਕਿ ਬੇਟਾ, ਜਦੋਂ ਤੂੰ ਆਪਦੇ ਘਰਦਿਆਂ ਨਾਲ ਜਾਂ ਕਿਸੇ ਰਿਸ਼ਤੇਦਾਰਾਂ ਦੇ ਨਾਲ ਗੁੱਸੇ ਹੁੰਨੀ ਆ ਤਾਂ ਉਹਨਾਂ ਦੇ ਦਿਲ ਤੇ ਸੱਟ ਲੱਗਦੀ ਆ, ਉਹਨਾਂ ਦੇ ਵੀ ਦਰਦ ਹੁੰਦਾ ਤੇ ਜਦੋਂ ਦਰਦ ਹੁੰਦਾ ਤਾਂ ਉੱਥੇ ਇੱਕ ਨਿਸ਼ਾਨ ਰਹਿ ਜਾਂਦਾ, ਜਿਹੜੇ ਨਿਸ਼ਾਨ ਨੂੰ ਤੂੰ ਚਾਹ ਕੇ ਵੀ ਮਿਟਾ ਨਹੀਂ ਸਕਦੀ। ਭਾਵੇਂ ਬਾਅਦ ਵਿੱਚ ਤੂੰ ਜਿੰਨੀ ਮਰਜ਼ੀ ਆਪਣੇ ਮਾਂ-ਬਾਪ ਤੋਂ ਮਾਫੀਆਂ ਮੰਗੀ ਜਾਵੇਂ ਗੁੱਸੇ ਹੋਣ ਤੋਂ ਬਾਅਦ, ਪਰ ਉਦੋਂ ਤੱਕ ਉਹਨਾਂ ਦੇ ਦਿਲ ਤੇ ਉਹ ਗੁੱਸੇ ਘਰ ਕਰ ਜਾਂਦੇ ਨੇ ਕਿ ਸਾਡਾ ਕਿੱਦਾਂ ਦਾ ਬੱਚਾ ਜਿਹੜਾ ਕਿ ਗੁੱਸਾ ਹੀ ਨਹੀਂ ਕਰਨੋਂ ਹਟਦਾ, ਇੰਨਾ ਗੁੱਸਾ ਇਹਨੂੰ ਕਿਉਂ ਆਉਂਦਾ। ਉਹਨਾਂ ਨੂੰ ਇਸ ਚੀਜ਼ ਦਾ ਪਛਤਾਵਾ ਰਹਿੰਦਾ। ਤੂੰ ਬਾਅਦ ਵਿੱਚ ਜਿੰਨੀਆਂ ਮਰਜ਼ੀ ਮਾਫੀਆਂ ਮੰਗੇ, ਪਰ ਉਹ ਫਿਰ ਵੀ ਉਹ ਗੱਲ ਨਹੀਂ ਬਣਦੀ। ਮਾਫੀ ਇੱਕ ਅੱਧੇ ਦਿਨ ਦੇ ਲਈ ਹੁੰਦੀ ਆ। ਤੇ ਜਦੋਂ ਬੱਚੀ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਸਮਝ ਆ ਜਾਂਦੀ ਆ, ਤਾਂ ਬੱਚੀ ਨੂੰ ਬੜਾ ਪਛਤਾਵਾ ਹੁੰਦਾ ਕਿ ਮੈਂ ਆਪਣੇ ਮਾਂ-ਬਾਪ ਦੇ ਨਾਲ ਕਿੱਦਾਂ ਦਾ ਬਿਹੇਵ ਕਰਦੀ ਆ। ਤਾਂ ਉਹ ਆਪਣੀ ਮਾਂ ਦੇ ਭੱਜ ਕੇ ਗਲ ਲੱਗ ਜਾਂਦੀ ਆ ਤੇ ਰੋਣ ਲੱਗ ਜਾਂਦੀ ਹੈ, ਕਹਿੰਦੀ ਕਿ ਮਾਂ, ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਜ ਤੋਂ ਬਾਅਦ ਕਦੇ ਵੀ ਤੁਹਾਡੇ ਨਾਲ ਗੁੱਸੇ ਨਹੀਂ ਹੋਵਾਂਗੀ, ਕਿਉਂਕਿ ਤੁਸੀਂ ਤਾਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਤੁਸੀਂ ਹਰ ਵਾਰ ਮੈਨੂੰ ਮਾਫ ਵੀ ਕਰਦੇ ਹੋ ਤੇ ਮੈਂ ਅੱਜ ਤੋਂ ਬਾਅਦ ਤੁਹਾਡੇ ਨਾਲ ਗੁੱਸੇ ਹੀ ਨਹੀਂ ਹੋਣਾ।
ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੇ ਵੀ ਨਿੱਕੀ ਨਿੱਕੀ ਗੱਲ ਤੋਂ ਆਪਣੇ ਘਰਦਿਆਂ ਨਾਲ ਜਾਂ ਆਪਣੇ ਸਕੇ ਸੰਬੰਧੀ ਰਿਸ਼ਤੇਦਾਰਾਂ ਨਾਲ ਕਿਸੇ ਨਾਲ ਵੀ ਗੁੱਸੇ ਨਹੀਂ ਹੋਣਾ ਚਾਹੀਦਾ। ਗੁੱਸੇ ਵਿੱਚ ਕਈ ਵਾਰ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਆਪਣੇ ਘਰਦਿਆਂ ਨੂੰ ਕਈ ਵਾਰ ਕੋਈ ਅਜਿਹੇ ਬੋਲ ਬੋਲ ਦਿੰਨੇ ਆ, ਬਾਅਦ ਵਿੱਚ ਭਾਵੇਂ ਆਪਾਂ ਜਿੰਨੇ ਮਰਜ਼ੀ ਘਿਓ ਖਿਚੜੀ ਹੋਈ ਜਾਇਓ, ਪਰ ਜੇ ਤੁਸੀਂ ਆਪਣੇ ਘਰ ਦੇ ਜਾਂ ਦੋਸਤ ਮਿੱਤਰ ਜਾਂ ਕੋਈ ਰਿਸ਼ਤੇਦਾਰਾਂ ਨੂੰ ਅਜਿਹੇ ਬੋਲ ਬੋਲਤੇ ਜਿਹੜੇ ਉਹਨਾਂ ਦੇ ਦਿਲ ਤੱਕ ਘਰ ਕਰ ਜਾਂਦੇ ਆ, ਫਿਰ ਤੁਸੀਂ ਜੋ ਮਰਜ਼ੀ ਕਰ ਲਿਓ, ਉਹਨਾਂ ਤੋਂ ਮਾਫੀਆਂ ਮੰਗ ਲਿਓ, ਪਰ ਉਹ ਬੋਲ ਵਾਪਸ ਨਹੀਂ ਆਉਂਦੇ। ਕਹਿੰਦੇ ਹੁੰਦੇ ਨਾ, ਤੀਰ ਕਮਾਨ ਚੋਂ ਇੱਕ ਵਾਰ ਨਿਕਲਿਆ ਵਾਪਸ ਨਹੀਂ ਆਉਂਦਾ। ਇਸੇ ਤਰ੍ਹਾਂ ਤੁਹਾਡੇ ਮੰਦੇ ਬੋਲੇ ਹੋਏ ਬੋਲ ਤੁਹਾਡੇ ਰਿਸ਼ਤੇਦਾਰਾਂ ਜਾਂ ਘਰਦਿਆਂ ਲਈ ਬਹੁਤ ਵੱਡੀ ਮੁਸੀਬਤ ਵੀ ਬਣ ਜਾਂਦੇ ਨੇ। ਸੋ ਜਦੋਂ ਵੀ ਤੁਹਾਨੂੰ ਕਿਤੇ ਗੁੱਸਾ ਆਉਂਦਾ ਤਾਂ ਕੰਧ ਵੱਲ ਨੂੰ ਮੂੰਹ ਕਰਕੇ ਕੰਧ ਵਿੱਚ ਇੱਕ ਮੇਖ ਜ਼ਰੂਰ ਕੱਢ ਲਿਆ ਕਰੋ ਤੇ ਆਪਣੇ ਗੁੱਸੇ ਨੂੰ ਸ਼ਾਂਤ ਕਰਿਆ ਕਰੋ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਗੁੱਸੇ ਦੇ ਕਾਰਨ ਕੋਈ ਨਵੀਂ ਮੁਸੀਬਤ ਨਾ ਖੜੀ ਹੋ ਸਕੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।